ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਜਰਸੀ ਗਾਵਾਂ ਸੇਲ ਲਈ ਲੈ ਕੇ ਆਏ ਜੀ।
ਨਗੀਨੇ ਆ।
ਥੋੜੇ ਥੋੜੇ ਦਿਨਾਂ ਦੀਆਂ ਕਰਮ ਵਾਲੀਆਂ ਕੱਚੀਆਂ ਨੇ ਬਾਈ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ, ਚਲੋ ਵਧੀਆ।
ਕਿਰਪਾ ਬਾਬੇ ਨਾਨਕ ਦੀ ਡਾਕਟਰ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਮੇਰਾ ਸੁੱਖਾ, ਪਿੰਡ ਹਿੰਮਤਪੁਰਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਹੂੰ, ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਵੀਰੇ ਸੱਤ ਕਿਲੋਮੀਟਰ ਤੇ ਭਦੌੜਾ ਤੇ ਦਸ ਬਾਰਾਂ ਕਿਲੋਮੀਟਰ ਤੇ ਨਿਹਾਲ ਸਿੰਘ ਵਾਲਾ।
ਹੂੰ, ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਸੌ ਤੇਈ ਇੱਕੀ ਦੋ ਸੌ ਛਿਆਨਵੇਂ।
ਹੂੰ, ਠੀਕ ਹੈ ਜੀ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਆ?
ਬਾਈ ਜੀ ਕਹਿਣ ਨੂੰ ਤਾਂ ਭਾਵੇਂ ਦੂਜਾ ਕਹਿ ਲਾ, ਸਮਝੀ ਗੱਲ?
ਠੀਕ ਹੈ ਬਾਈ। ਹੂੰ
ਐਵੇਂ ਝੂਠ ਮਾਰਨਾ ਇੱਕ ਪਰਸੈਂਟ ਨਹੀਂ, ਆਪਾਂ ਨਾਲੇ ਝੂਠ ਮਾਰਿਆ ਨਹੀਂ, ਤੈਨੂੰ ਪਤਾ ਵੀਡੀਓ ਚ ਆਪਾਂ ਗੱਲਾਂ ਖਰੀਆਂ ਹੀ ਕਰਾਂਗੇ।
ਹੂੰ, ਸਹੀ ਹੈ ਬਾਈ।
ਤੀਜਾ ਸੂਆ ਸੂੰਦੀ ਹੈ ਵੀਰੇ, ਤੀਹ ਤਰੀਕ ਨੂੰ ਦਿਨ ਪੂਰੇ, ਅੱਜ ਤਰੀਕ ਪਤਾ ਨਹੀਂ ਕਿਆ ਹੋ ਗਈ, ਅੱਜ ਇੱਕੀ ਹੋ ਗਈ।
ਹੂੰ, ਇੱਕੀ ਹੋ ਗਈ ਹੋਈ ਸ਼ਾਇਦ। ਹੂੰ,
ਆਪਾਂ ਵੀਡੀਓ ਬਣਾਉਣੇ ਆ ਗਿਆਰਾਂ, ਸਾਢੇ ਗਿਆਰਾਂ, ਹਾਂ ਸਾਢੇ ਗਿਆਰਾਂ, ਹਾਂ ਇੱਕੀ ਤਰੀਕ ਅੱਜ ਆ ਵੀਡੀਓ ਬਣਾਉਣੇ ਆਪਾਂ, ਸਾਢੇ ਗਿਆਰਾਂ ਦਾ ਟਾਈਮ ਆ।
ਇੱਕੀ ਹੋ ਗਈ, ਹਾਂ ਸਹੀ ਗੱਲ ਹੈ ਬਾਈ। ਤੇ ਹੂੰ, ਨੌ ਕੁ ਦਿਨ ਪਏ ਆ।
ਹਾਂ ਵੀਰੇ, ਤੇ
ਠੀਕ ਆ। ਕਿੰਨਾ ਕੁ ਰਿਕਾਰਡ ਆ ਦੁੱਧ ਦਾ?
ਇਹਦਾ ਵੀਰੇ ਛੱਬੀ ਲੀਟਰ ਦੂਜੇ ਸੂਏ ਚ ਹੋਇਆ ਵਾ।
ਰਿਕਾਰਡ ਬਹੁਤ ਚੰਗਾ ਹਨਾ ਦੁੱਧ ਦਾ ਬਾਈ, ਕੱਲੀ ਕੱਚੀ ਕੱਚੀ ਆ।
ਬਾਈ ਜੀ ਹਜੇ ਮੈਂ ਘੱਟ ਦੱਸਿਆਗਾ, ਮੈਂ ਦੋ ਚਾਰ ਕਿਲੋ ਘੱਟ ਦੱਸੂਗਾ।
ਠੀਕ ਆ। ਹੂੰ, ਸਹੀ ਆ।
ਵੱਛੀ ਦੀ ਬਰੀਡ ਦੇਖ ਲੈ, ਸਮਝੇ ਗੱਲ? ਤੈਨੂੰ ਤੋੜ ਕੇ ਦਿਖਾਊਂਗਾ, ਠੰਡੀ ਸੀਲ।
ਹੂੰ, ਠੀਕ ਆ। ਖੋਲ ਦੇ ਬਾਈ, ਤੋਰ ਦੇ। ਬਰੀਡ ਇੱਕ ਨੰਬਰ ਆ ਬਾਈ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਬੱਚੇ ਲੈਣ ਵਾਲੀ ਆ, ਟੀਕੇ ਦਾ ਟੀਕਾ ਉਹਨਾਂ ਨੇ ਦੱਸਿਆ, ਟੀਕੇ ਦਾ ਮੈਂ ਨਾਮ ਦੱਸਿਆ, ਟੀਕਾ ਹੀ ਕਹਿੰਦੇ ਪੰਦਰਾਂ ਸੌ ਦਾ ਭਰਾਇਆ ਵਾ।
ਅੱਛਾ।
ਜਦੋਂ ਸੂਪੀ ਚਾਹੇ ਬੱਚਾ ਦੇ ਦੇ ਚਾਹੇ ਵੱਛੀ ਦੇ ਦੇ, ਅਗਲੇ ਨੂੰ ਆਪ ਹੀ ਪਤਾ ਲੱਗ ਜੂ।
ਹੂੰ, ਠੀਕ ਆ ਬਾਈ।
ਹਾਂ
ਹੂੰ, ਤੋਰਾ ਚੈੱਕ ਕਰ ਲਓ ਬਾਈ, ਬਰੀਡ ਇੱਕ ਨੰਬਰ ਆ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, ਬਰੀਡ ਇੱਕ ਨੰਬਰ ਆ। ਬਾਕੀ ਦੁੱਧ ਸੇਵਾ ਦਾ ਯਾਰ ਹਨਾ ਬਾਈ।
ਆਹ ਦੇਖ ਵੀਰੇ, ਦੁੱਧ ਤਾਂ ਸੇਵ ਤੀਹ ਕਿਲੋ ਦਊ ਵੀਰੇ, ਠੰਡ ਆ ਗਈ ਮੂਹਰੇ।
ਹੂੰ, ਲੈ ਬਾਈ ਜਿਵੇਂ ਮਰਜ਼ੀ ਬਹਿ ਜਾ ਕਿ ਨਹੀਂ।
ਹਾਂ ਆਹ ਦੇਖ ਇੱਧਰ ਡਾਕਟਰ, ਅਗਲਾ ਕਹਿ ਦਿੰਦਾ ਇੱਕ ਝੂਠ ਮਾਰ ਕੇ।
ਹੂੰ, ਚੱਲ ਲੈ ਕਿੰਨੀ।
ਹਾਂ ਤੀਹ ਤਰੀਕ ਨੂੰ ਦਿਨ ਪੂਰੇ, ਪਤਾ ਨਹੀਂ ਉੱਤੇ ਕਹਿ ਦੇਣ ਲੈ ਜੇ। ਗੱਡੀ ਗੁੱਡੀ ਤੇ ਚੜ੍ਹਦੀ ਇੱਕ ਦੋ ਦਿਨ ਪਹਿਲਾਂ ਤਾਂ ਸੂ ਸਕਦੀ ਆ, ਸਮਝ ਗਿਆ ਗੱਲ?
ਹੂੰ, ਸਹੀ। ਹੂੰ, ਥਣ ਬਹੁਤ ਚੰਗੇ ਯਾਰ, ਗੁਲਾਬੀ ਥਣ ਲੱਗੇ।
ਥਣ ਤਾਂ ਯਾਰ ਕਿਆ ਬਾਤਾਂ ਹੀ ਆ, ਗੁਲਾਬੀ ਥਣ ਲੱਗਿਆ ਵਾ। ਹਾਂ ਮੂਹਰੋਂ ਵੀ ਦੇਖ, ਬੁੱਥੀ ਦਿਖਾ ਜੀ ਡਾਕਟਰ।
ਹੂੰ, ਬਰੀਡ ਇੱਕ ਨੰਬਰ ਆ। ਲੈ ਦੁਬਾਰੇ ਦੁਬਾਰੇ ਬਹਿ ਕੇ ਦਿਖਾ ਦੇ, ਲੈ ਮੌਜ ਨਾਲ ਜਿਵੇਂ ਮਰਜ਼ੀ ਬਹਿ ਜਾ ਕਰਮ।
ਲੈ ਡਾਕਟਰ ਮੈਂ ਪੁੱਠੇ ਪਾਸੇ ਬਹਿ ਕੇ ਦਿਖਾਉਣਾ। ਆਹ ਦੇਖ ਲੈ, ਲੈ ਲੈ ਜਿਵੇਂ ਮਰਜੀ।
ਹੂੰ, ਲੈ ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ ਹਨਾ।
ਹਾਂ ਹਾਂ
ਠੀਕ ਆ ਬਾਈ, ਬਰੀਡ ਵਾਲੀ ਆ ਬੈੜ। ਲੈ।
ਵੀਰੇ ਦੁੱਧ ਬਰੀਡਾਂ ਹੀ ਕੱਢ ਦਿੰਦਾ, ਬਰੀਕੀ ਦੇਖ ਚਮੜੀ ਲੈ ਲੈ।
ਹੂੰ ਹੂੰ, ਤੇ ਮੁੱਲ ਜਾਇਜ਼ ਆ ਫਿਰ।
ਮੁੱਲ ਆਪਾਂ ਫੋਨ ਤੇ ਕਰਾਂਗੇ ਆਪਣਾ, ਲੋਕਾਂ ਨੂੰ ਦਸ ਹਜ਼ਾਰ ਜੇ ਲੋਕ ਇੱਕ ਵੀਹ ਕਰਦੇ ਆ, ਆਪਾਂ ਲੱਖ ਹੀ ਕਰਾਂਗੇ।
ਹੂੰ, ਠੀਕ ਆ, ਠੀਕ।
ਹਾਂ ਤੋਰਾ ਦੇਖ ਤੇ ਦੂਜੇ ਸੂਏ ਕਹਿ ਕੇ ਵੇਚ ਦਿੰਦਾ ਭਾਵਾਂ ਦੀ, ਪਰ ਝੂਠ ਨਹੀਂ ਮਾਰਨਾ ਡਾਕਟਰ।
ਹੂੰ, ਠੀਕ ਆ ਬਾਈ।
ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜੂ, ਜਮਾ ਜਾਇਜ਼ ਮੁੱਲ ਹੋਊਗਾ। ਬਾਈ ਕਹਿੰਦਾ ਮੁੱਲ ਆਪਣੇ ਘੱਟ ਹੀ ਹੁੰਦੇ ਆ ਜੀ, ਬਾਹਲੇ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਦਾ ਬਾਈ। ਤੇ ਹੂੰ
ਡਾਕਟਰ ਪਤਾ ਕੀ ਗੱਲ ਆ, ਮੈਥੋਂ ਤੈਨੂੰ ਅੱਗੇ ਵੀ ਦੱਸਾਂ, ਮੈਥੋਂ ਵੇਚਣ ਵਾਲੇ ਬੰਦੇ ਬਾਹਰ ਲੈ ਜਾਂਦੇ ਆ, ਉਹ ਕਹਿੰਦੇ ਵੀਰ ਬਣ ਕੇ ਵੀਡੀਓ ਚ ਅਗਲੇ ਦਾ ਸੌ ਪੜਦਾ ਹੁੰਦਾ ਡਾਕਟਰ ਵੇਚਣ ਵਾਲੇ ਬੰਦੇ ਤੱਕ ਨਹੀਂ।
ਠੀਕ ਆ। ਹੂੰ ਸਹੀ ਆ ਬਾਈ।
ਹਾਂ, ਐਵੇਂ ਤੁਹਾਨੂੰ ਕਹਿੰਦੇ।
ਹੂੰ ਅੱਗੇ ਦੋ ਨੰਬਰ ਕਿਹੜਾ ਸੂਆ ਜੀ?
ਡਾਕਟਰ ਖੀਰੀ ਸੂਈ ਵੀ ਇਹ, ਹੁਣ ਦੂਜੇ ਵਾਸਤੇ ਗੱਭਣਾ, ਪੰਦਰਾਂ ਦਿਨ ਦੀ ਕੱਚੀ ਆ, ਦੋ ਦੰਦ ਦਾ, ਦੰਦ ਵੀ ਪੱਟ ਕੇ ਦਿਖਾਊਂਗਾ।
ਹੂੰ ਠੀਕ ਆ ਬਾਈ। ਹੂੰ ਠੀਕ ਆ।
ਪਲੂਣ ਦਾ ਸਤਾਰਾਂ ਕਿਲੋ ਦਾ ਰਿਕਾਰਡ ਆ, ਐਰਕੀ ਸੇਵਾ ਨਾਲ ਪੱਚੀ ਕਢਾ ਲੇ, ਭਾਵੇਂ ਵੀਹ ਕਢਾ ਲੇ, ਉਹ ਅਗਲੇ ਦੀ ਸੇਵਾ।
ਠੀਕ ਆ। ਹੂੰ ਸਹੀ ਆ ਬਾਈ। ਹੂੰ ਤੋਰ ਦੇ।
ਹਾਂ, ਬੂਥੀ ਦੇਖ ਬੈਠ ਦੀ,
ਫੇਸ ਦੀ ਬਿਊਟੀ ਦਿਖਾਉਂਦੇ ਆ ਬਾਈ, ਕਮਾਲ ਦੀ ਆ ਬਿਊਟੀ, ਚੈੱਕ ਕਰ ਕਿ ਨਹੀਂ ਬਾਈ?
ਦੇਖ। ਹਾਂ, ਠੰਡੀ ਸੀ ਰਹਿਣੀ ਆ ਡਾਕਟਰ, ਇਹ ਵੀ ਤੈਨੂੰ ਓਕੂ ਦਿਖਾਉਂ।
ਕਿਆ ਹੂੰ ਠੀਕ ਆ ਬਾਈ।
ਹਾਂ,
ਹੂੰ ਪਰ ਪਲੀ ਵੀ ਬਹੁਤ ਹੈ ਕਰਮ ਵਾਲੀ ਕਿ ਨਹੀਂ, ਪੂਰੀ ਜਾਨ ਵਾਲੀ ਬੈੜ ਆ, ਜਾਨ ਵਾਲੀ।
ਕੋਠੇ ਜਿੱਡੀ ਬੈੜ ਆ ਵੀਰੇ, ਆਏ ਨਾ ਕਹੇ ਵੀ ਕੋਈ ਨਿੱਕੀ ਜੀ ਹਿਮਾਚਲ ਜਲੀ ਆ, ਆਹੋ ਉਹ ਗੱਲ ਨਾ ਕਰੇ, ਵਿਹੜੇ ਦੇ ਵਿਚਾਲੇ ਖੜਾ ਦੇ ਭਾਵਾਂ ਦੀ।
ਹੂੰ ਸਹੀ ਗੱਲ ਆ ਬਾਈ। ਹੂੰ ਪੂਰੀ ਜਾਨ ਵਾਲੀ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ ਕਹਿਣਾ।
ਆਹ ਦੇਖੋ ਵੀਰੇ, ਆਹ ਦੇਖ ਬਾਈ, ਅਗਲਾ ਕਹਿ ਹੁੰਦਾ ਡਾਕਟਰ ਮਾੜਾ ਵੀਡੀਓ ਇੱਧਰ ਮਾਰ ਕਰ, ਆਹ ਦੇਖ ਲੈ, ਦੇਖ ਖੜ ਜਾ ਪੁੱਤ।
ਸਹੀ ਗੱਲ ਆ ਬਾਈ। ਹੂੰ ਕਿਆ ਬਾਤ, ਜਿੱਧਰ ਦੀ ਮਰਜ਼ੀ ਬਹਿ ਜਾ ਕਿ ਨਹੀਂ ਬਾਈ?
ਹਾਂ, ਆ ਜਾ ਪੁੱਤ।
ਹੂੰ ਬੜੀ ਜਾਨ ਆ ਕਰਮ ਵਾਲੀ, ਕੋਈ ਲੱਸੀ ਲਾਮੀ ਜੀ ਨਹੀਂ।
ਹਾਂ ਬਾਈ, ਵੀਹ ਸੂਏ ਚੋਲੀ ਭਾਵਾਂ ਦੀ।
ਹੂੰ
ਹਾਂ, ਘਰੋਂ ਕੱਢਣੀ ਨਹੀਂ ਬਾਹਰ, ਤਿੰਨ ਲੱਖ ਵਾਲੀ ਮੱਝ ਨਹੀਂ ਰੀਸ ਕਰਦੀ।
ਸਹੀ ਗੱਲ ਆ ਬਾਈ। ਕਿਆ ਹੂੰ
ਅਗਲਾ ਕਹਿਣ ਦਾ ਗੱਪ ਮਾਰੂ ਤਾਂ ਅਗਲਾ ਬਥੇਰੇ ਮਾਰਦਾਗਾ, ਪਰ ਗੱਪ ਮਾਰ ਕੇ ਬਾਹਰ ਨਹੀਂ ਵੇਚਣੀ।
ਸਹੀ ਆ ਬਾਈ। ਹੂੰ ਮੁੱਲ ਜਾਇਜ਼ ਹੀ ਹੋ।
ਥੋੜਾ ਮੁੱਲ ਬਾਈ ਫੋਨ ਤੇ ਕਰਾਂਗੇ ਆਪਾਂ, ਲੋਕਾਂ ਨੂੰ ਤੁਹਾਨੂੰ ਆਖਿਆ ਜੇ ਇੱਕ ਵੀਹ ਮੰਗਦੇ ਆਪਾਂ ਲੱਖ ਮੰਗਾਂਗੇ।
ਹੂੰ ਬਹੁਤ ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ ਬਾਈ ਕਹਿੰਦਾ ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋ, ਖਿੱਚ ਕੇ ਮੁੱਲ ਰੱਖਾਂਗੇ ਬਾਈ।
ਹਾਂ ਹਾਂ, ਆਹ ਦੇਖ ਡਾਕਟਰ, ਇੱਕ ਤਾਂ ਕਹਿੰਦਾ ਹੁੰਦਾ ਪਤਾ ਨਹੀਂ ਬਾਈ ਜਿੱਥੇ ਮਰਜ਼ੀ ਹੱਥ ਲਾ ਲਾ, ਦੇਖ ਇੱਧਰ ਲੇਵਾ ਲੈ ਕੇ ਖੜਾ ਨਹੀਂ ਜਾਂਦਾ ਬੱਚੀ ਤੋਂ, ਕੱਚੀ ਕੱਚੀ ਆ।
ਢਿੱਲਾਂ ਦੇਖੋ, ਢਿੱਲਾਂ ਇਹਦੇ ਵੀ ਬਹੁਤ ਵਧੀਆ ਨੇ। ਹੂੰ ਹੂੰ ਲੈ ਢਿੱਲ ਦੇ। ਹੂੰ
ਤਾਂ ਤੈਨੂੰ ਮੈਂ ਦੱਸਿਆ ਗੱਲ, ਲੈ ਲੈ।
ਥਣ ਵੀ ਬੜਾ ਚੰਗਾ ਲੱਗਿਆ, ਇੱਕ ਨੰਬਰ ਥਣ ਲੱਗਿਆ ਬਾਈ।
ਹਾਂ, ਇਹ ਤਾਂ ਥਾਣੇ ਤੋਂ ਕੱਢ ਕੇ ਮਾਰਨਾ ਡਾਕਟਰ, ਬਾਹਲੀ ਬੱਚੀ ਚੰਗੀ ਆ, ਬੱਚੀ ਲੈਣਾ ਹੀ ਮੈਂ ਸੀ ਦਾ ਪਸ਼ੂ।
ਸਹੀ। ਹੂੰ ਅੱਗੇ ਤਿੰਨ ਨੰਬਰ
ਇਹ ਡਾਕਟਰ ਪਿਓਰ ਦੂਜਾ ਸੂਆ, ਇਹ ਦਸ ਦਿਨ ਅੱਠ ਅੱਠ ਲੈ ਲੈ, ਦਸ ਦਿਨ ਲੈ ਲੈ, ਇਹ ਬੈਠ ਕੇ ਲੇਵਾ ਚੱਕ ਕੇ ਆਈ ਆ ਹਜੇ।
ਕਿੰਨੇ ਦਿਨ ਲਊ? ਠੀਕ ਆ। ਹੂੰ ਖੋਲ ਦੇ ਮੜੀ ਤੋਰ ਦੀ।
ਹਾਂ
ਬਰੀਡ ਇੱਕ ਨੰਬਰ ਆ, ਪਲੀ ਵੀ ਚੰਗੀ ਆ, ਜਾਨ ਵਾਲੀ ਆ, ਕੱਲੀ ਕੱਚੀ ਕੱਚੀ ਆ, ਗੁਲਾਬੀ ਥਣ, ਢਿੱਲਾਂ ਢੁੱਲਾਂ ਬਹੁਤ ਦਿਖਾਉਂਦੀ ਆ, ਸਾਰੀਆਂ ਢਿੱਲਾਂ ਗੱਭੇ।
ਵੀਰੇ, ਲੇਵਾ ਲੈ ਕੇ ਬੈਠਾ ਨਹੀਂ ਜਾਣਾ, ਉਹਦੇ ਸਤਾਰਾਂ ਕਿਲੋ ਚੋਇਆ ਵਾ ਬੰਦੇ ਦਾ ਦੁੱਧ ਹੈਗਾ ਅਗਲੀ ਦੀ ਸੇਵਾ ਦਾ, ਆਪਾਂ ਝੂਠ ਨਹੀਂ ਮਾਰਨਾ, ਆਪਾਂ ਕਿਲੋ ਦੇ ਦੀ ਕਿ ਨਹੀਂ, ਐਵੇਂ ਅਗਲੇ ਗੱਪ ਮਾਰੀ ਜਾਂਦੇ ਆ ਬਾਈ, ਵੀਹ ਵਾਲੀ ਨੂੰ ਤੀਹ ਕਿਲੋ ਦੱਸਣਗੇ।
ਹੂੰ ਸਹੀ ਗੱਲ। ਹੂੰ ਲੈ ਜਿੱਥੇ ਮਰਜ਼ੀ ਖੜਾ ਕੇ ਬਹਿ ਜਾ।
ਆਹ ਦੇਖ ਡਾਕਟਰ ਬਾਈ, ਤੈਨੂੰ ਉਦੋਂ ਵੀ ਵੀਡੀਓ 'ਚ ਮੈਂ ਪਾਉਣਾ ਹੁੰਦਾ। ਲੈ
ਹੂੰ ਲੈ ਹਿੱਲਣਾ ਤਾਂ ਹੈ ਹੀ ਨਹੀਂ ਕਿ ਨਹੀਂ
ਬਾਈ ਯਾਰ ਮੈਂ ਲੈਂਦਾ ਨਹੀਂ, ਅਗਲੇ ਨੇ ਅਗਲਾ ਪਤਾ ਕਿਵੇਂ ਪੈਸੇ ਲਾ ਕੇ ਆਉਂਦਾ, ਬੂਥੇ ਤੇ ਲੱਤ ਮਾਰੀ ਬੁੜੀਆਂ ਨੇ ਚੋਣੀ ਆ ਹੈ, ਤੇ ਪੈਸੇ ਅਗਲਾ ਮਸਾਂ ਬਣਾਉਂਦਾ, ਇਕੱਠੇ ਕਰਦਾ।
ਲੈ। ਹੂੰ ਹੂੰ ਹੂੰ
ਹੁਣ ਤੈਨੂੰ ਝੋ ਝੋ ਦੇਖ ਬੱਚੀ ਦੀ, ਦੇਖ ਮੈਂ ਬੱਚੀ ਨੇ ਕਿਆ ਬਾਤਾਂ ਹੀ ਆ, ਵੀਹ ਕਿਲੋ ਤੋਂ ਬਾਹਰ ਕੱਢੂ ਮੂਰੇ, ਮੌਸਮ ਠੰਡਾ ਆ ਗਿਆ।
ਸਹੀ। ਝੋਲ ਦੇ ਲੋ, ਢਿੱਲੀ ਵਾਲੀ ਪਈ ਆ ਯਾਰ ਹਜੇ। ਲੈ ਹੂੰ ਸਹੀ ਗੱਲ ਆ।
ਹਾਂ, ਸੇਵਾ ਨਾ ਭਾਵ ਬਾਈ ਤੇ ਹੀ ਕਢਾ ਲਈ।
ਹੂੰ ਸਹੀ ਗੱਲ ਆ।
ਹਾਂ
ਮੁੱਲ ਬਾਈ ਕਹਿੰਦਾ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰਦੇ, ਕੱਚੀ ਦੇ ਹਿਸਾਬ ਨਾਲ ਜਮਾਂ ਜਾਇਜ਼ ਮੁੱਲ।
ਅੱਗੇ ਲਾਸਟ ਚਾਰ ਨੰਬਰ ਕਿਹੜਾ ਸੂਆ ਜੀ?
ਇਹ ਵੀ ਦੂਜਾ ਸੂਆ ਡਾਕਟਰ।
ਇਹ ਕਿੰਨੇ ਕਿੰਨੇ ਲਊ?
ਇਹ ਡਾਕਟਰ ਲੈ ਜੂ ਇਹ ਵੀ ਪਹਿਲਾਂ ਇਹ ਵੀ ਦੇਖ ਝੋਲ, ਦਸਾਂ ਦਿਨਾਂ ਦੀ ਇਹ ਕੱਚੀ ਆ, ਜਿੱਥੇ ਮਰਜੀ ਹੱਥ ਮਾਰੀ ਚੱਲ।
ਲੈ। ਹੂੰ ਹੂੰ ਕਹਿਣਾ ਕੁਛ ਨਹੀਂ।
ਲੈ ਲੈ ਯਾਰ ਮੈਂ ਲੈਂਦਾ ਨਹੀਂ ਡਾਕਟਰ, ਭਾਵੇਂ ਮੈਨੂੰ ਮੁਫਤ ਦਵੇ ਗਰਮ ਪਸ਼ੂ।
ਹੂੰ ਲੈ ਕਿਆ ਬਾਤ ਆ ਬਾਈ। ਖੋਲੀ ਬਾਈ ਤੋਰੀ।
ਬੋਲਦਾ
ਫੇਸ ਦੀ ਬਿਊਟੀ, ਕੱਦ, ਬਰੀਡ, ਪਲੀ ਵੀ, ਕੋਈ ਲਿੱਸੀ ਨਹੀਂ, ਲਾਮੀ ਨਹੀਂ, ਕੱਲੀ ਕੱਚੀ ਕੱਚੀ ਆ।
ਨਾ ਮੈਂ ਲਿੱਸਾ ਪਸ਼ੂ ਲਵਾਂ।
ਸਹੀ ਆ। ਹੂੰ ਤਿਆਰੀ ਬਹੁਤ ਚੰਗੀ ਆ ਖੈਰ ਵੈੜ ਦੀ ਕਿ ਨਹੀਂ?
ਡਾਕਟਰ ਕੁਛ ਵੀ ਨਹੀਂ ਲੇਵਾ, ਉਹ ਕਹਿੰਦੇ ਪਹਿਲਾਂ ਤੋਂ ਲੇਵਾ ਲੈ ਕੇ ਬੈਠਾ ਨਹੀਂ ਗਿਆ।
ਹੂੰ ਹੂੰ
ਅਠਾਰਾਂ ਕਿਲੋ ਦੁੱਧ ਪਾਇਆ ਪਹਿਲਾਂ ਨੇ।
ਠੀਕ ਆ।
ਹਾਂ ਲੈ ਵਿਹੜੇ ਦੇ ਵਿਚਾਲੇ ਵੀ ਦਿਖਾ ਦੇਣਾ ਹੁਣ।
ਹੂੰ ਹੂੰ ਰੱਸਾ ਸਿੱਟਤਾ ਧੌਣ ਤੇ, ਜਿਵੇਂ ਮਰਜੀ ਜਿੱਧਰ ਦੀ ਮਰਜੀ।
ਖੜ ਜਾ ਇੱਕ ਮਿੰਟ, ਲੈ ਬਸ ਖੜ, ਡਰਦੀ ਆ ਥੋੜੀ ਕੈਮਰੇ ਤੋਂ, ਖੜ ਜਾ।
ਹੂੰ ਲੈ ਕਿਆ ਬਾਤ।
ਲੈ ਹਾਂ
ਹੂੰ ਬਰੀਡ ਇੱਕ ਨੰਬਰ ਆ ਨਾ, ਤੇ ਮੁੱਲ ਜਾਇਜ਼ ਹੋ।
ਹਾਂ ਅੰਬਾ ਮੁੱਲ ਬਾਈ ਬਸ ਲੈਣ ਦੇਣ ਵਾਲੇ ਹੋ। ਇੱਕ ਡਾਕਟਰ ਹੱਥ ਬੰਨ ਕੇ ਬੇਨਤੀ ਹੋਰ ਆ ਮੇਰੀ ਸੁਣ ਲਾ।
ਠੀਕ ਆ। ਹੂੰ
ਵਿੱਚ ਬਾਈ ਕਹਿ ਦਿੰਦੇ ਆ ਬਾਈ ਤੇਰੀ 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 ਥਣਾਂ ਦੀ ਤੇ ਭਾਰ ਦੀ ਗਾਰੰਟੀ ਆ, ਹਨਾ?
ਹੂੰ
ਕਹਿੰਦੇ ਤੈਨੂੰ ਸਾਰੇ ਪੈਸੇ ਪਾ ਦਿੰਦੇ ਅਸੀਂ ਅਕਾਊਂਟ 'ਚ।
ਹੂੰ
ਆਪਾਂ ਨੂੰ ਬਾਈ ਦੋ ਹਜ਼ਾਰ ਰੁਪਏ ਜਾਂ ਪੰਜ ਹਜ਼ਾਰ ਸਾਈ ਪਾ ਲਓ, ਘਰੇ ਆ ਕੇ ਦੇਖੋ, ਨਹੀਂ ਫਿੱਟ ਮੈਂ ਉਹ ਪੈਸੇ ਵੀ ਮੋੜੂੰਗਾ, ਇਹੋ ਜਿਹੀ ਨਹੀਂ ਕੋਈ ਗੱਲ।
ਹੂੰ ਠੀਕ ਆ। ਠੀਕ ਆ ਬਾਈ।
ਹਾਂ ਆਪਾਂ ਉਹੋ ਜਿਹੇ ਬੰਦੇ ਨਹੀਂ ਗੇ ਵੀ ਸਾਈ ਪਵਾ ਲਈ ਬਾਈ ਤੇਰੀ ਵੀ ਹੋ ਗਈ, ਦੋ ਘੰਟੇ ਡਿੱਕੂ ਬੰਦੇ ਨੂੰ, ਉਸ ਤੋਂ ਬਾਅਦ ਨਹੀਂ।
ਹੂੰ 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 ਓਕੇ, ਠੀਕ, ਧੰਨਵਾਦ।
ਹਾਂ ਬਸ ਇਹ ਹੱਥ ਬੰਨ ਕੇ ਬੇਨਤੀ ਆਪਣੀ। ਹਾਂ।